ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੁਦਰਤ ਸਾਨੂੰ ਬਹੁਤ ਕੁਛ ਦਿੰਦੀ ਆ, ਹੈ ਨਾ। ਪਰਮਾਤਮਾ ਨੇ ਸਾਨੂੰ ਹਰ ਇੱਕ ਇਨਸਾਨ ਨੂੰ ਹਰ ਇੱਕ ਚੀਜ਼ ਦਿੱਤੀ ਹੋਈ ਆ, ਲੇਕਿਨ ਜ਼ਰੂਰੀ ਨਹੀਂ ਹੈਗਾ ਕਿ ਵੀ ਸਾਡੀ ਮਤਲਬ ਸੋਚ ਦੇ ਅਕੋਰਡਿੰਗ ਹੀ ਸਾਨੂੰ ਮਿਲੇ, ਕਿਉਂਕਿ ਪਰਮਾਤਮਾ ਨੂੰ ਪਤਾ ਹੁੰਦਾ ਕਿ ਕਿਹੜੇ ਇਨਸਾਨ ਨੂੰ ਕਿਸ ਟਾਈਮ 'ਤੇ ਕਿਸ ਚੀਜ਼ ਦੀ ਜ਼ਰੂਰਤ ਆ, ਹੈ ਨਾ। ਅਤੇ ਇਹ ਤਾਂ ਤੁਸੀਂ ਵੀ ਮੰਨਦੇ ਹੋਵੋਗੇ ਕਿ ਸਮ ਟਾਈਮ ਅਸੀਂ ਉਹ ਚੀਜ਼ਾਂ ਸੋਚੀਆਂ ਵੀ ਨਹੀਂ ਹੁੰਦੀਆਂ ਜਿਹੜੀਆਂ ਪਰਮਾਤਮਾ ਸਾਨੂੰ ਦੇ ਦਿੰਦਾ। ਪਰ ਅਸੀਂ ਇਨਸਾਨ ਆ ਜਿਹੜੇ, ਅਸੀਂ ਜਦੋਂ ਗੁਰਦੁਆਰੇ, ਮੰਦਰ, ਮਸਜਿਦ ਜਿੱਥੇ ਵੀ ਜਾਂਦੇ ਹਾਂ ਤਾਂ ਅਸੀਂ ਚਾਰ ਤਰ੍ਹਾਂ ਦੇ ਲੋਕ ਜਾਂਦੇ ਹਾਂ ਉੱਥੇ। ਜਿਸ ਤਰ੍ਹਾਂ ਦੇ ਪਹਿਲਾਂ ਪਹਿਲੇ ਲੋਕ ਉਹ ਜਾਂਦੇ ਨੇ ਜਿਨ੍ਹਾਂ ਦਾ ਇੱਕ ਰੂਟੀਨ ਬਣਿਆ ਹੁੰਦਾ ਕਿ ਵੀ ਹਾਂ ਉੱਥੇ ਜਾਣਾ, ਮੱਥਾ ਟੇਕਣਾ, ਹੈ ਨਾ, ਕਿ ਇੱਕ ਜਿੱਦਾਂ ਡੇਲੀ ਰੂਟੀਨ ਬਣੇ ਹੁੰਦੇ ਨੇ। ਦੂਸਰੀ ਤਰ੍ਹਾਂ ਦੇ ਇਨਸਾਨ ਉਹ ਹੁੰਦੇ ਆ ਜਿਹੜੇ ਉੱਥੇ ਸਿਰਫ ਕੰਪਲੇਂਟ ਕਰਨ ਜਾਂਦੇ ਆ, ਸ਼ਿਕਾਇਤਾਂ ਕਰਨ ਜਾਂਦੇ ਆ, ਤੂੰ ਮੈਨੂੰ ਆਹ ਨਹੀਂ ਦਿੱਤਾ ਰੱਬਾ, ਤੂੰ ਮੈਨੂੰ ਉਹ ਨਹੀਂ ਦਿੱਤਾ, ਇੱਦਾਂ ਨਹੀਂ ਦਿੱਤਾ। ਤੀਜੀ ਤਰ੍ਹਾਂ ਦੇ ਇਨਸਾਨ ਉਹ ਜਾਂਦੇ ਆ ਜਿਹੜੇ ਮੰਗਦੇ ਆ ਕਿ ਰੱਬਾ ਮੈਨੂੰ ਆਹ ਦੇ ਦੇ, ਮੇਰਾ ਆਹ ਕੰਮ ਪੂਰਾ ਹੋ ਜਾਵੇ, ਮੇਰਾ ਆਹ ਕੰਮ ਪੂਰਾ ਹੋ ਗਿਆ ਤਾਂ ਮੈਂ ਤੈਨੂੰ ਆਹ ਚੜ੍ਹਾਊਂਗਾ, ਹੈ ਨਾ। ਅਤੇ ਚੌਥੀ ਤਰ੍ਹਾਂ ਦੇ ਲੋਕ ਨੇ ਜਿਹੜੇ ਉਹ ਉਹ ਜਾਂਦੇ ਆ ਜਿਹੜੇ ਪਰਮਾਤਮਾ ਦਾ ਸ਼ੁਕਰ ਕਰਨ ਜਾਂਦੇ ਆ, ਸ਼ੁਕਰਾਨਾ ਕਰਨ ਜਾਂਦੇ ਆ ਕਿ ਵਾਹਿਗੁਰੂ ਤੂੰ ਸਾਨੂੰ ਸਭ ਕੁਛ ਦਿੱਤਾ, ਇੰਨੀ ਸੋਹਣੀ ਜ਼ਿੰਦਗੀ ਦਿੱਤੀ, ਰਹਿਣ ਲਈ ਇੰਨਾ ਕੁਛ ਦਿੱਤਾ, ਹੈ ਨਾ। ਅਤੇ ਉਹ ਆਪਣੀ ਲਾਈਫ ਦੇ ਵਿੱਚ ਸਬਰ ਸੰਤੋਖ ਵਾਲੇ ਬੰਦੇ ਹੁੰਦੇ ਆ, ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਸਬਰ ਸੰਤੋਖ ਹੁੰਦਾ। ਅਤੇ ਜਿਹੜੇ ਹੈਗੇ ਆ, ਹੁਣ ਤੁਸੀਂ ਆਪਣੇ ਆਪ ਹੀ ਦੇਖ ਲਓ ਕਿ ਜਿਹੜਾ ਬੰਦਾ ਕਦਰ ਕਰਦਾ, ਕਿਸੇ ਦਿੱਤੀ ਹੋਈ ਚੀਜ਼ ਦੀ ਕਦਰ ਕਰਦਾ, ਤਾਂ ਉਸਨੂੰ ਹੀ ਦੂਸਰਾ ਜਿਹੜਾ ਅੱਗੇ ਵਾਲਾ ਹੋਰ ਦੇਣਾ ਚਾਹੁੰਦਾ। ਇਸੇ ਤਰ੍ਹਾਂ ਜੀ ਪਰਮਾਤਮਾ, ਜਦ ਅਸੀਂ ਉਸ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਕਰਾਂਗੇ, ਉਸ ਦਾ ਸ਼ੁਕਰਾਨਾ ਕਰਾਂਗੇ, ਤਾਂ ਉਹ ਉਸ ਤੋਂ ਵੀ ਵੱਧ ਕੇ ਸਾਨੂੰ ਦਿੰਦਾ। ਉਹਨੂੰ ਪਤਾ ਪਰਮਾਤਮਾ ਨੂੰ ਕਿਸ ਸਮੇਂ 'ਤੇ ਕਿਹੜੇ ਟਾਈਮ 'ਤੇ ਮੈਂ ਆਪਣੇ ਬੱਚਿਆਂ ਨੂੰ ਕੀ ਦੇਣਾ। ਉਸ ਤੋਂ ਵੱਡਾ ਤਾਂ ਇਸ ਦੁਨੀਆ 'ਤੇ ਕੋਈ ਨਹੀਂ ਹੈਗਾ। ਇਸ ਲਈ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਿਆ ਕਰੋ, ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ। ਇਹਨੂੰ ਕਹਿੰਦੇ ਆ ਗ੍ਰੈਟੀਟਿਊਡ ਆਫ ਐਟੀਟਿਊਡ, ਕਿਉਂਕਿ ਜਿੱਦਾਂ ਦਾ ਸਾਡਾ ਐਟੀਟਿਊਡ ਹੋਊਗਾ, ਜੇ ਅਸੀਂ ਪਰਮਾਤਮਾ ਸਾਹਮਣੇ ਖੜ੍ਹ ਕੇ ਕੰਪਲੇਂਟਾਂ ਕਰਾਂਗੇ, ਗੁੱਸੇ ਹੋਵਾਂਗੇ, ਪਿੱਟਾਂਗੇ, ਰੋਵਾਂਗੇ, ਹੈ ਨਾ, ਫਿਰ ਵੀ ਸਾਨੂੰ ਕੁਛ ਨਹੀਂ ਮਿਲਣਾ ਹੈਗਾ, ਕਿਉਂਕਿ ਉਸ ਪਰਮਾਤਮਾ ਨੂੰ ਪਤਾ ਕਿ ਕਿਹੜੇ ਸਮੇਂ 'ਤੇ ਕਿਹੜੀ ਚੀਜ਼ ਸਾਡੇ ਲਈ ਚੰਗੀ ਆ, ਕਿਹੜੀ ਮਾੜੀ ਆ। ਕਿਉਂਕਿ ਮਾਂ ਪਿਓ ਨੂੰ ਹੀ ਬੱਚਿਆਂ ਦਾ ਪਤਾ ਹੁੰਦਾ ਕਿ ਆਹ ਚੀਜ਼ ਇਹਦੇ ਲਈ ਜ਼ਹਿਰ ਆ, ਆਹ ਚੀਜ਼ ਇਹਦੇ ਲਈ ਚੰਗੀ ਆ। ਭਾਵੇਂ ਬੇਸ਼ੱਕ ਉਹ ਦਵਾਈ ਕੌੜੀ ਹੁੰਦੀ ਆ, ਪਰ ਫਿਰ ਵੀ ਮਾਂ ਪਿਓ ਬੱਚੇ ਨੂੰ ਉਹ ਦਵਾਈ ਦਿੰਦੇ ਆ ਤਾਂ ਕਿ ਉਹ ਠੀਕ ਹੋ ਜਾਵੇ। ਇਸ ਲਈ ਪਰਮਾਤਮਾ 'ਤੇ ਵਿਸ਼ਵਾਸ ਰੱਖਿਆ ਕਰੋ, ਉਹਦਾ ਹਮੇਸ਼ਾ ਹੀ ਸ਼ੁਕਰਾਨਾ ਕਰਿਆ ਕਰੋ, ਹਮੇਸ਼ਾ ਹੀ ਸ਼ੁਕਰਾਨਾ ਕਰਿਆ ਕਰੋ, ਕਿਉਂਕਿ ਜੀ ਉਹ ਦੇਣ ਵਾਲਾ, ਉਹਨੂੰ ਸਾਰਾ ਪਤਾ ਕਿ ਮੈਂ ਆਪਣੇ ਬੱਚਿਆਂ ਨੂੰ ਕਦੋਂ ਕੀ ਦੇਣਾ।